ਹੈਲੋ एवਰੀਵਨ, ਆਪਾਂ ਲੈ ਕੇ ਆਏ ਜੀ ਅੱਜ ਹੋਰ ਸਮਾਨ ਤੇ ਦੇਖਦੇ ਹਾਂ ਕੀ ਕੁਛ ਨਿਕਲਦਾ ਜੀ ਵਿੱਚੋਂ, ਕਿਉਂਕਿ ਮੈਂ ਖੁਦ ਜਾਣੀ ਹੁੰਨੀ ਆ, ਮੈਂ ਖੁਦ ਖਰੀਦਦੀ ਹੁੰਨੀ ਆ ਸਮਾਨ, ਇਸ ਲਈ। ਤੇ ਦਰਸ਼ਕੋ, ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ ਜੀ।
ਆਹ ਕੁਰਕੁਰੇ।
ਤੇ ਇੱਧਰ ਬੱਚੇ ਲੱਗੇ ਪਏ ਆ ਫਟਾਫਟ ਕੰਮ ਧੰਦੇ, ਕਿਉਂਕਿ ਮੈਂ ਆਖਿਆ ਫਟਾਫਟ ਨਾ ਆਪਾਂ ਟੰਗ ਦਈਏ ਤਣੀ ਤੇ।
और कुरकुरा सही है।
ਤੇ ਹੋਰ ਦੱਸੋ ਗਾਇਜ਼, ਕੀ ਹਾਲ ਹੈ ਜੀ ਤੁਹਾਡੇ ਸਾਰਿਆਂ ਦੇ, ਠੀਕ ਹੋ? ਇੱਧਰ ਦੇਖੋ ਗਾਇਜ਼, ਗੁੱਗਲ ਧੂਫ ਆ ਗਈ, ਕਿਉਂਕਿ ਗੂਗਲ ਧੂਫ ਮੇਰੇ ਕੋਲੇ ਹੈ ਨਹੀਂ ਸੀਗੀ ਤੇ ਅਸੀਂ ਨਾ ਅੱਜ ਜਮਾਂ ਨਰੜ ਕੇ ਲਿਆਏ ਆ, ਗੱਟਾ ਗੱਟਾ ਬਹੁਤ
पहले चिप्स काट।
ਆਹ
ਜ਼ਿਆਦਾ ਸੀਗੀ ਆਪਣੇ ਕੋਲੇ ਸਮਾਨ, ਬਿਲਕੁਲ ਡੱਟ ਕੇ ਲੈ ਕੇ ਆਏ ਆ।
चिप्स कुरकुरे।
ਚਿਪਸ ਕੁਰਕੁਰੇ ਵੀ ਆ ਗਏ ਆ,
ਕਿੱਥੇ
ਠੀਕ ਹੈ ਜੀ। ਤੇ ਹੁਣ ਆਪਾਂ ਚੌਕਸੀ ਵੀ ਆ ਗਈ ਆ, ਪਹਿਲਾਂ ਚੌਕਸੀ ਖਤਮ ਹੋ ਗਈ ਸੀਗੀ।
ਚੌਕਸੀ ਆ ਗਈ।
ਤੇ ਆ ਵਾਈਫਾਈ ਵੀ ਆ ਗਿਆ ਜੀ,
वाईफाई तो बहुत पड़े हैं मैम।
ਬਹੁਤ ਪਏ ਸੀਗੇ, ਲਈ ਜਾਂਦੇ ਫਿਰ ਅਸੀਂ।
हाँ जी।
ਤੇ ਆਹ ਦੇਖੋ ਜੀ, ਇੱਕ ਰੁਪਏ ਵਾਲੀ ਟੌਫੀ ਆ ਜਿਹੜੀ ਇਮਲੀ ਦੀ, ਉਹ ਵੀ ਲੈ ਆਂਦੀ ਹੈਗੀ ਆ।
ਲੋਲੀਪੌਪ।
ਤੇ ਆਹ ਕਿਹੜੇ ਆ? ਪੌਪਕੌਰਨ,
आ की है पोलो फन पोलो है, है फन पोलो फन फन।
ਫੈਨ ਫੈਨ ਪੋਲੋ ਹੈ ਜੀ।
ਨੂਨ ਮਿਰਚ, ਉਹ ਮਿਰਚ ਹਲਦੀ ਮਿਰਚ।
ਤੇ ਮਿਰਚਾਂ, ਹਲਦੀ।
ਇੱਕ ਰੁਪਏ ਵਾਲੀ ਇਮਲੀ।
ਤੇ ਇੱਧਰ ਦੇਖੋ ਜੀ, ਆ ਪੁੜੀਆਂ ਵਗੈਰਾ ਅਸੀਂ ਲੈ ਹੀ ਆਂਦੀਆਂ ਹੈਗੀਆਂ, ਦੇਖੋ।
ਉਹਨੂੰ ਹੀ ਕਿਵੇਂ ਲੰਬੀ ਲਾਈ।
ओ
ਤੇ ਆ ਆ ਗਈ ਜੀ ਹਲਦੀ, ਕਿਉਂਕਿ ਹਲਦੀ ਵੀ ਜ਼ਰੂਰੀ ਸੀਗੀ।
मम्मा,
ਤੇ ਆਹਾ ਇਮਲੀ ਆ ਚੁੱਕੀ ਹੈ ਜੀ, ਹੈ ਨਾ।
रुक ला भाई। आ
ਤੇ
ये तो फटा हुआ आया इधर से।
ਨਹੀਂ, ਉਹ ਫਿਰ ਦਾ ਬਚਾ ਕੇ ਪਾ ਦਿੰਦਾ।
कोई बात को नहीं।
ये तू दो मिनट रुकेगा कि नहीं?
ਤੇ ਦੇਖੋ ਗਾਇਜ਼, ਆਪਾਂ ਲੈ ਆਂਦੇ ਆ ਜੀ ਚਾਰ ਪੈਕਟ ਬਿਸਕੁਟਾਂ ਦੇ, ਨਮਕੀਨ ਮਿੱਠਾ ਤੇ ਘਿਓ ਵਾਲੀਆਂ, ਘਿਓ ਵੀ
ਘਿਓ ਵਾਲੀਆਂ ਪੁੜੀਆਂ, ਘਿਓ ਵਾਲੀਆਂ ਪੁੜੀਆਂ।
मम्मी ये यहाँ पर ऐसे जचा लेते हैं, सौखा हो जाएगा।
ਆ ਚੁੱਕਿਆ ਜੀ।
ਆ
ਹਾਂ ਹਾਂ ਹਾਂ, ਕੱਢੀ ਨਾ, ਹਾਂ ਸਿੱਧੇ ਰੱਖ ਦੇ, ਸਿੱਧੇ ਸਿੱਧੇ ਐਵੇਂ ਰੱਖ, ਖੜੇ ਕਰਕੇ, ਖੜੇ ਕਰਕੇ।
ਲੈ ਪ੍ਰੀਤ, ਮੈਗੀ ਫੜ। ਪ੍ਰੀਤ, ਪ੍ਰੀਤ
ਹਾਂ, ਤੇ ਦਰਸ਼ਕੋ, ਮੈਗੀ ਆ ਚੁੱਕੀ ਹੈ ਜੀ, ਮੈਗੀ ਵੀ ਆਪਾਂ ਲੈ ਆਏ ਸੀਗੇ।
ਦਰਸ਼ਕੋ,
ਤੇ
ਸਾਪੜਾ ਕਾ ਤੋਂ ਪਵਾਈ ਹੈ ਸਾਡੇ ਹੋ ਗਿਆ।
ਤੇ ਭਾਂਡੇ ਮਾਂਜਣ ਵਾਲੀਆਂ ਸਾਬਣਾਂ ਵੀ ਆਪਾਂ ਹੋਰ ਲੈ ਆਏ ਆ। ਬੋਝ ਕੇ ਪ੍ਰੀਤ, ਬੋਝ ਕੇ ਸਾਬਣਾਂ ਦੇਖੋ ਭਾਂਡੇ ਮਾਂਜਣ ਵਾਲੀਆਂ। ਤੇ ਆ ਵੀ ਆਏ ਐਤਕੀ ਮੂੰਗ ਦਾਲ ਜੀ, ਪਿਟਾਰਾ ਮੂੰਗ ਦਾਲ ਵੀ ਆ ਗਈ ਆ।
मेरे फेवरेट बिस्कुट आए जीरे वाले। हरा मूंग दाल, मूंगी दी दाल।
ਤੇ
ਤੇ ਟਪਕਾ ਤੇ ਚਾਂਦ ਤਾਰਾ ਵੀ ਲੈ ਕੇ ਆਪਾਂ ਆਏ ਆ ਜੀ, ਆਮ
ਇਹ ਕੀ ਹੈ?
ये पहले ये पुड़ियां पुड़ियां क्यों
ਟਪਕਾ ਤੇ
ਇਮਲੀ ਵਾਲੀ ਪੁੜੀਆਂ।
पकड़ा रहे हो?
ਤੇ ਚਾਂਦ ਤਾਰਾ, ਇਹ ਵੀ ਆਪਾਂ ਲੈ ਕੇ ਆਏ ਆ ਜੀ। ਆ ਲਓ, ਯੈਸ, ਐਤਕੀ ਚਾਂਦ ਤਾਰਾ ਵੀ
चांद तारा भी लेके आए की
ਚੰਦ ਕਿੱਥੋਂ ਤੋੜਿਆ?
ਆਇਆ ਜੀ।
ਇਸ ਤੋਂ ਤੋੜਿਆ।
ਤੇ ਇਮਲੀ ਵਾਲੀਆਂ ਪੁੜੀਆਂ ਵੀ ਆਪਾਂ ਲੈ ਕੇ ਆਏ ਆ ਜੀ, ਕਿਉਂਕਿ ਖਤਮ ਸੀਗੀਆਂ।
ਇਹ ਦਰਸ਼ਕੋ, ਹੋਰ
ਤੇ ਪਰੀ ਭੁਜੀਆ ਵੀ ਆਪਾਂ ਲੈ ਕੇ ਆਏ ਆ, ਦੇਖੋ ਤੁਸੀਂ, ਹਨਾ।
ਲੈ ਫੜ।
ਤੇ ਲੈ ਪ੍ਰੀਤ, ਆ ਚੱਕ ਸਮਾਨ ਰੱਖਦੀ ਰੱਖਦੀ ਥੱਕ ਜਾਏਗੀ।
ਵੇ ਪੁੱਠੀਆਂ ਨਹੀਂ ਜਚਾਉਂਦੇ ਹੁੰਦੇ ਵੇ।
ਅੱਜ ਮੈਂ ਸਮਾਨ ਬਹੁਤ ਲੈ
नहीं थक
ਰੁਕ ਰੁਕ
ਕੇ ਆਈ
नहीं थकदी, शर्त ला लो।
ਰੁਕ।
ਤੇ ਦੇਖੋ ਗਾਇਸ, ਆਹਾ ਵੀ ਆ ਗਿਆ ਮਸਤ ਮਸਤ ਜੀ। ਹਾਂ, ਤੇ ਪਾਸਤਾ ਵੀ ਆ ਚੁੱਕਿਆ ਜੀ।
ਤੇਰੀ ਤੇ ਇੱਕ ਫੇਵਰੇਟ ਚੀਜ਼ ਹੈ ਤੇਰੀ।
ਤੇ
ਮੈਂ ਤਾਂ
ਪੈਸਕੀ ਵੀ ਆਪਾਂ ਲੈ ਆਂਦੀ ਹੈ ਜੀ, ਦਸ ਰੁਪਈਆਂ ਵਾਲੀ ਪੁੜੀ ਹੈ ਇਹ ਦਸ ਰੁਪਏ ਦੀ।
ਬੇਇੱਜ਼ਤੀ ਨਾ ਕਰਿਆ ਕਰ, ਹਾਂ ਕਹਿ ਦਿਆ ਕਰ।
ਤੇ ਇੱਧਰ ਦੇਖੋ, ਆਹ ਕੀ ਹੈ ਜੱਗਿਆ?
ਇਹ ਹੈ ਪਰੀ ਦਾਲ ਮੱਖਣੀ,
ਦਾਲ ਮੱਖਣੀ, ਪਰੀ ਦਾਲ ਮੱਖਣੀ। ਦੇਖੋ ਜੀ, ਨਾ ਦੇਖੋ ਕਿੰਨੇ ਘੈਂਟ ਘੈਂਟ ਰੱਖੇ ਆ ਨਾ। ਆ ਲਓ ਜੀ।
ਤੇ ਆ ਪਰੀ ਨੀਂਬੂ ਭੁਜੀਆ।
ਸਮੋਸਾ ਮਿਕਸਚਰ ਸਾ,
ਤੇ ਸਮੋਸਾ, ਸਮੋਸਾ ਮਿਕਸਚਰ, ਦਾਲ ਚਾਵਲ ਤੇ ਆ ਟਮਾਟਰ ਵਾਲੇ ਕੁਰਕੁਰੇ ਆ ਜੀ।
ਦਾਲ ਚਾਵਲ ਸਾ,
ਨਾ ਜਗਮੀਤ, ਐ ਕਿਉਂ ਕਰਦਾ ਹੈ?
ਮਿਕਸਚਰ ਬੋਲੇ।
ਅੱਛਾ, ਤੇ
ਹੁਣ ਲਾਸਟ ਬਚ ਗਈ, ਦੱਸ ਦੇ ਕੀ ਹਿਸਾਬ ਹੈ ਲਾਸਟ ਦੱਸ, ਤੁੱਕਾ ਹੀ ਲਾ ਲਾਸਟ ਦੱਸ ਥੋੜੀ ਜਿਹੀ ਹੈ।
ਆਹਾ ਖੱਟਾ ਮਿੱਠਾ ਮਿਕਚਰ ਭੁਜੀਆ ਵੀ ਆਇਆ ਜੀ, ਮਿਕਚਰ ਹੈ ਜੀ ਖੱਟਾ ਮਿੱਠਾ। ਤੇ ਆ ਲਓ ਜੀ ਸਰਫ।
ਉਹ ਨੀਲੀ ਨੀਲੀ
ਤੇ
ਦੂਜੀ ਲੜੀ ਲਾਣੀ ਪਊਗੀ ਅੱਜ ਤਾਂ।
ਸਰਫ ਆਪਾਂ ਹੋਰ ਲੈ ਆਏ ਆ ਜੀ, ਕਿਉਂਕਿ ਸਰਫ ਥੋੜੀ ਰਹਿ ਗਈ ਸੀਗੀ, ਚਾਰ ਪੰਜ ਪੁੜੀਆਂ ਰਹਿ ਗਈਆਂ ਸੀ, ਸਰਫ ਆਪਾਂ ਹੋਰ ਲੈ ਆਂਦੀ ਆ।
ਇੱਥੇ ਉੱਤੇ ਰੱਖਣੇ ਅੱਜ, ਦੂਜੀ ਲੜੀ ਲਾ ਕੇ ਲਾਣੀ ਆਪਾਂ। ਪੈਸੇ ਉਹ ਲੈ ਕੇ ਆਇਆ
ਤੇ ਮੈਂ ਕਿਹਾ ਚਲੋ ਕਿਹੜਾ ਆ ਲੱਗੂਗੀ, ਉਸ ਤੋਂ ਬਾਅਦ ਆਪਾਂ ਹੋਰ ਲੈ ਕੇ ਆਵਾਂਗੇ ਦਰਸ਼ਕੋ।
ਵਾਈ ਇੰਨੇ ਸੀਗੇ ਫਿਰ ਵੀ ਲੈ ਆਏ। ਚਲ ਕੋਈ ਨਹੀਂ, ਆ ਵੀ ਫਾਇਦੇ
ਤੇ ਅੱਜ ਸਮਾਨ ਟੰਗਦਿਆਂ ਟੰਗਦਿਆਂ ਕੁੜੀ ਨੇ ਜਾਣਾ ਜੀ ਥੱਕ।
ਬਸ ਬਸ, ਅੱਗੇ ਦੂਜੀ ਲੜੀ ਲਾਣੇ ਅੱਜ, ਦੂਜੀ ਲੜੀ ਲਾਣੇ ਆ।
ਨਾ ਨਾ, ਨਹੀਂ ਥੱਕਦੀ। ਚੱਲ ਲਾ ਦੇ, ਉਹ ਤੇ ਲਾ, ਉਸ ਤੇ ਲਾ ਦੇ, ਉਸ ਤੇ।
ਸ਼ਟ ਅਪ।
ਉਹ ਥੋੜਾ ਜਿਹਾ ਗਾਂਹ ਕਰ ਲਓ ਪੁੱਤ, ਥੋੜਾ ਜਿਹਾ ਗਾਂਹ ਕਰ ਲਓ।
ਉਹ ਚਲੋ
ਤੇ ਪ੍ਰੀਤਾ ਪਹਿਲਾਂ ਸਰਫ, ਹਾਂ, ਇੱਧਰ ਨੂੰ ਕਰ ਦੇ ਸਾਰਾ। ਤੇ ਦਰਸ਼ਕੋ, ਨਮਕ ਦਾ ਇੱਕ ਦਿਨ ਮੈਂ ਗੱਟਾ ਹੀ ਲੈ ਆਈ ਸੀਗੀ, ਕਿਉਂਕਿ ਫਿਰ ਨਮਕ ਵਗੈਰਾ, ਹਲਦੀ, ਲੂਣ, ਮਿਰਚ, ਮਸਾਲਾ ਹੁਣ ਸਭ ਲੈ ਆਏ ਆ ਜੀ ਆਪਾਂ।
ਮੰਮੀ, ਉਹ ਪਕੜਾ ਦੋ ਨਾ।
ਹਾਂ ਹਾਂ, ਜਗਮੀਤ ਹੀ ਫੜਾਊਗਾ ਪੁੱਤ। ਤੇ ਇੱਕ ਵਾਰੀ ਗਾਇਜ਼ ਇਹਨਾਂ ਨੂੰ ਜਚਾ ਲੈਂਦੇ, ਫਿਰ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਜੀ। ਦੁਕਾਨ ਮੈਂ ਫਿਲ ਬਿਲਕੁਲ ਸਾਰੀ ਡੱਟਤੀ ਆ ਜੀ।
ਮੈਗੀ ਤਾਂ ਫੜਾਓ।
ਤੇ ਇੱਕ ਪੈਕਟ ਪੱਟ ਲਈਏ ਤੇ ਬਾਕੀ ਲਿਆ ਕੇ।
ਹੈਂ, ਮੈਗੀ ਦੇ ਤਾਂ ਪੁੱਤ ਇਸ ਤਰੀਕੇ ਪੈਕਟ ਹੈ, ਖੁੱਲੇ ਵੇ ਇਸ ਤਰੀਕੇ।
ਮੈਗੀ
ਪਹਿਲਾਂ ਆ ਲਾ ਦੇ, ਲੈ
don't mind ਲਿਆ ਦੋ।
ਪਹਿਲਾਂ ਆਹ ਲਾ ਖਾ ਖਾਣ ਵਾਲੇ ਉਹ ਵੱਡੇ ਵੱਡੇ ਫੜਾ ਖਾ ਚੁੱਕਿਆ, ਕਿਉਂਕਿ ਮੈਗੀ ਅਸੀਂ ਨਾ ਪਹਿਲਾਂ ਲਿਆ ਕੇ ਦੇਖ ਲਈ ਸੀ ਤੇ ਮੈਗੀ ਸਾਡੀ ਸਾਰੀ ਲੱਗ ਗਈ ਸੀਗੀ।
ਪਹਿਲਾਂ ਲੈ ਆ ਫੜ, ਪਹਿਲਾਂ ਆ।
ਇੱਕ, ਦੋ, ਤਿੰਨ ਪੈਕਟ ਹੀ ਰਹਿ ਗਏ ਸੀਗੇ। ਨਾ ਕਰੀ ਜਾ ਜਗਮੀਤ।
ਆ ਲਾ ਵੀ ਭਰ ਗਈ।
ਤੇ ਆਹ ਲੈ ਘਿਓ ਵੀ ਰੱਖ ਦੇ, ਘਿਓ ਤਾਂ ਇਸ ਡੱਬੇ 'ਚ ਹੀ ਪੈ ਜਾਊਗਾ ਪ੍ਰੀਤਾ, ਉਸ ਡੱਬੇ 'ਚ ਹੀ ਪਾ ਦੇ ਘਿਓ। ਲੈ ਤੇ ਹੁਣ ਦੱਸ।
ਤੇ ਫਿਰ ਆਪਾਂ ਨੂੰ ਵੀ ਤਾਂ ਚਾਹੀਦਾ ਹੁਣ। ਪਾਗਲ, सूखा दूध नहीं लेकर आया।
ਹੂੰ,
ਇੱਕ ਰੁਪਏ ਵਾਲੀ ਪੁੜੀ ਜੀ ਕਹਿੰਦੀ ਸੀ
ਕੀ ਲੈਣਾ ਹੈ?
ਕੀ ਲੈਣਾ?
ਆ ਲੈ ਲੈ, ਆ ਲੈ ਲੈ। ਕੀ ਕੀ
ਕੀ ਨੇੜੇ ਕਰ, ਇੱਧਰ ਕਰ।
ਦੇ ਦੇ ਦਸ।
ਆ ਖਾਣੀ ਨਹੀਂ ਕਰਨੀ ਤੂੰ।
ਇੱਕ ਕੁੜੀ
ਫਿਰ ਆ ਦਸ ਰੁਪਈਆਂ ਦੀ ਆਉਂਦੀ ਆ, ਲੈ ਜਾ।
ਆ ਬਾਈ ਨੇ ਕਿਹਾ ਸੀ, ਕਹਿੰਦੀ ਆ ਦਵਾ ਲਿਆਈ ਮੈਨੂੰ।
ਇਹ ਕਮਾਵਾ ਤੂੰ ਕੁਕਲਾ ਖਾ ਲੈ ਲੈ ਕੁਕਲਾ।
ਦਸ ਰੁਪਏ ਉਹ।
ਪੱਕਾ ਉਹ।
ਬਸ।
ਬਸ ਕੇ ਚੱਲ ਗਏ, ਠੀਕ ਹੈ।
ਲੈ।
ਹਾਂਜੀ ਗਾਈਜ਼, ਆਪਾਂ ਸਾਰਾ ਸਮਾਨ ਜਚਾ ਲਿਆ ਜੀ। ਇਸ ਵਾਰੀ ਆਪਾਂ ਤੁਹਾਨੂੰ ਪਤਾ ਹੈ ਵੀ ਆਪਾਂ ਪਹਿਲੀ ਗੱਲ ਤਾਂ ਤੁਹਾਨੂੰ ਦੱਸਤਾ ਹਨਾ ਸਾਰਾ ਮੈਂ, ਮਿਰਚਾਂ ਦੀਆਂ ਪੁੜੀਆਂ ਤੇ ਹਲਦੀ ਦੀਆਂ ਪੁੜੀਆਂ ਤੇ ਸੁੱਕੀ ਚਾਹ ਆਪਾਂ ਪਹਿਲਾਂ ਲੈ ਕੇ ਆਏ ਸੀਗੇ, ਤੇ ਬਾਕੀ ਸਾਰਾ ਸਮਾਨ ਆਪਾਂ ਹੁਣ ਫਿਰ ਤੋਂ ਦੁਕਾਨ ਡੱਟ ਲਈ ਆ ਜੀ। ਅੱਜ ਮੈਂ ਲੈ ਆਈ ਆ ਸਮਾਨ ਹੋਰ, ਤੇ ਸਰਫ ਥੋੜੀ ਜੀ ਖਤਮ ਸੀਗੀ, ਸਰਫ ਵੀ ਮੈਂ ਲੈ ਆਈ ਆ। ਤੇ ਤੁਸੀਂ ਦੇਖ ਸਕਦੇ ਹੋ ਅੱਜ ਇੰਨਾ ਸਾਰਾ ਸਮਾਨ ਲੈ ਕੇ ਆਈ ਹਾਂ ਮੈਂ, ਵਧੀਆ ਲੱਗਦਾ ਮੈਨੂੰ। ਮੇਰੀ ਪੂਰੀ ਦੁਕਾਨ ਡੱਟ ਗਈ ਹੈ। ਇੱਧਰ ਵੀ ਝਰਮਲ ਝਰਮਲ ਹੋਈ ਜਾਂਦੀ ਤੇ ਇੱਧਰ ਦੇਖ ਲਓ ਕਿਵੇਂ ਆ, ਠੀਕ ਆ ਤਾਂ ਕਰਕੇ।
ਠੀਕ ਆ।
ਤੇ ਗਾਈਜ਼ ਅੱਜ ਨਾ ਮੈਂ ਜਿਹੜੀ ਗੁੱਗਲ ਧੂਫ ਸੀਗੀ ਉਹ ਵੀ ਮੈਂ ਲਈ ਆਈ ਆ, ਕਿਉਂਕਿ ਕਈ ਵਾਰੀ ਐਵੇਂ ਹੁੰਦਾ ਵੀ ਕੋਈ ਗ੍ਰਾਹਕ ਐਵੇਂ ਦਾ ਆ ਹੀ ਜਾਂਦਾ ਲੈਣ ਵਾਲਾ ਹਨਾ, ਵੀ ਚਲੋ ਭਾਈ ਸਾਨੂੰ ਗੁੱਗਲ ਧੂਫ ਚਾਹੀਦੀ ਆ।
ਆ ਦੇ ਦੋ।
ਤੇ ਜਦੋਂ ਆਪਾਂ ਫਿਰ ਬਾਅਦ ਚ ਲੈ ਕੇ ਆਏ ਨਾ ਸਮਾਨ, ਉਦੋਂ ਮੈਂ ਅਗਰਬੱਤੀਆਂ ਵੀ ਲੈ ਕੇ ਆਉਂਗੀ। ਤੇ ਐਤਕੀ ਮੈਂ ਬਟਰ ਵਾਈਟ ਵੀ ਬਿਸਕੁਟ ਲੈ ਕੇ ਆਈ ਹਾਂ, ਕਿਉਂਕਿ ਪਹਿਲਾਂ ਮੈਂ ਬਟਰ ਵਾਈਟ ਬਿਸਕੁਟ ਨਹੀਂ ਲੈ ਕੇ ਆਈ ਸੀ। ਤੇ ਸਾਬਣਾ ਸੁਬਣਾ ਤਾਂ ਲੈ ਹੀ ਆਈ ਹਾਂ, ਪ੍ਰਸ਼ਾਦ ਵਗੈਰਾ ਪਹਿਲਾਂ ਦਾ ਹੀ ਪਿਆ ਸੀਗਾ। ਤੇ ਇਸ ਲਈ ਮੈਂ ਜਿਹੜਾ ਜਿਹੜਾ ਸਮਾਨ ਐਤਕੀ ਸਾਨੂੰ ਲੋੜੀਦਾ ਸੀ ਅਸੀਂ ਉਹੀ ਉਹੀ ਲੈ ਕੇ ਆਏ ਹਾਂ। ਪਹਿਲਾਂ ਕਈ ਵਾਰੀ ਕੋਈ ਗ੍ਰਾਹਕ ਆ ਹੀ ਜਾਂਦਾ ਕੋਈ ਚੀਜ਼ ਲੈਣ ਵਾਸਤੇ। ਤੇ ਠੀਕ ਹੈ ਗਾਈਜ਼, ਅੱਜ ਦਾ ਬਲੌਗ ਆਪਾਂ ਇੱਥੇ ਕਰਾਂਗੇ ਜੀ ਸਮਾਪਤ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।